ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਬੈਠੀ ਸੀ, ਉਹੀ ਮੂੰਗਰਿਆਂ ਦਾ ਕੰਮ, ਤੇ ਮੰਮੀ ਸਾਹਮਣੇ ਵੇਖ ਕੇ ਕਹਿੰਦੇ ਵੀ ਚੱਲ ਲਿਆ ਮੈਂ ਤੇਰੇ ਨਾਲ ਕਰਵਾ ਦਿੰਦੀ ਹਾਂ। ਤੇ ਮੈਨੂੰ ਯਾਦ ਤੇ ਨਹੀਂ ਅਸੀਂ ਕੁਛ ਨਾ, ਮੈਂ ਮੰਮੀ ਨੂੰ ਕੁਛ ਪੁੱਛਣ ਡਈ ਤੇ ਮੰਮੀ ਵੀ ਕੋਈ ਗੱਲਾਂ ਮੈਨੂੰ ਦੱਸਣ ਡਏ ਸੀ। ਬਾਅਦ ਵਿੱਚ ਮੰਮੀ ਨੂੰ ਕੋਈ ਕੰਮ ਯਾਦ ਆ ਗਿਆ ਤੇ ਮੰਮੀ ਚਲੇ ਗਏ। ਤੇ ਮੈਂ ਕਿਹਾ ਚਲੋ ਟਾਈਮ ਤੱਕ ਮੈਂ ਕਰਦੀ ਹਾਂ ਹੌਲੀ ਹੌਲੀ, ਤੇ ਫਿਰ ਮੰਮੀ ਆ ਜਾਣਗੇ, ਕਿਉਂਕਿ ਇਹਨਾਂ ਨੂੰ ਨਾ ਕਿੰਨਾ ਟਾਈਮ ਲੱਗ ਜਾਂਦਾ। ਬਸ ਖਤਮ ਹੋ ਗਏ ਹੁਣ। ਇਹ ਵੀਡੀਓ ਤੇ ਕਿੰਨੇ ਦਿਨ ਪਹਿਲਾਂ ਦੀ ਬਣਾਈ ਸੀ, ਹੁਣ ਤਾਂ ਬਸ ਵੈਸੇ ਬੂਟਿਆਂ ਨਾਲ ਤਾਂ ਬਹੁਤ ਲੱਗੇ ਨੇ, ਭਰੇ ਦਿਸਦੇ ਨੇ, ਦਿਲ ਕਰਦਾ ਤੋੜ ਕੇ ਬਣਾ ਲਈਏ, ਭਾਵੇਂ ਮਿਹਨਤ ਹੀ ਲੱਗਦੀ ਆ, ਹੌਲੀ ਹੌਲੀ ਕਰਕੇ ਹੀ ਭਾਵੇਂ ਸਾਫ਼ ਹੁੰਦੇ ਨੇ, ਪਰ ਦਿਲ ਕਰਦਾ ਬਣਾ ਲਈਏ। ਜੇ ਤੋੜੀਏ ਨਾ, ਇੰਨੇ ਸਖਤ ਨੇ ਨਾ ਹੁਣ ਉਹ, ਬੀ ਪੈ ਗਏ ਨੇ, ਬੀ ਤੇ ਪੱਕ ਗਏ ਨੇ ਹੁਣ ਵਿੱਚ। ਅਤੇ ਹਰ ਚੀਜ਼ ਦਾ ਆਪਣੀ ਬਹਾਰ ਹੁੰਦੀ, ਕੀ ਕਹਿੰਦੇ ਮੌਸਮ ਦੇ ਵਿੱਚ ਹੀ ਮਤਲਬ ਉਹ ਸਬਜ਼ੀ ਫਲ ਜਿਹੜਾ ਆ ਉਹ ਸਾਨੂੰ ਮਿਲਦਾ ਆ। ਅਤੇ ਇਹ ਸਰਦੀਆਂ ਵਾਲੀਆਂ ਸਬਜ਼ੀਆਂ ਜਿਹੜੀਆਂ ਇਹ ਤਾਂ ਹੁਣ ਗਈਆਂ। ਜੇ ਗਰਮੀ ਵਿੱਚ ਵੀ ਆਪਾਂ ਇਹ ਸਬਜ਼ੀਆਂ ਲਈਏ ਨਾ, ਜਿਵੇਂ ਗੋਭੀ ਆ, ਮਟਰ ਆ, ਗਾਜਰਾਂ ਆ, ਅਤੇ ਪਰ ਸਰਦੀਆਂ ਵਾਲਾ ਵਾਲੀ ਗੱਲ ਨਹੀਂ ਬਣਦੀ, ਕਿਉਂਕਿ ਗੋਭੀ ਜਿਹੜੀ ਆ ਸਰਦੀਆਂ ਵਿੱਚ ਬਣਾਈਏ ਅਤੇ ਉਹ ਰਸੀਲੀ ਰਸੀਲੀ ਜਿਹੀ ਬਣਦੀ, ਮਤਲਬ ਉਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਗਰਮੀ ਵਿੱਚ ਲਈਏ ਨਾ ਤਾਂ ਬਹੁਤ ਘੱਟ ਸੇਕ 'ਤੇ ਬਣਾਉਣਾ ਪੈਂਦਾ ਉਹਨੂੰ, ਥੋੜ੍ਹਾ ਟਾਈਮ ਪਾਣੀ ਵਿੱਚ ਰੱਖਣਾ ਪੈਂਦਾ, ਤਾਂ ਜੋ ਉਹ ਆਪਾਂ ਜਦੋਂ ਉਹਨੂੰ ਬਣਾਉਣ ਵਾਸਤੇ ਪਤੀਲੇ ਵਿੱਚ, ਕੁੱਕਰ ਵਿੱਚ ਪਾਈਏ ਤਾਂ ਉਹ ਥੋੜ੍ਹਾ ਪਾਣੀ ਛੱਡੇ ਸਬਜ਼ੀ, ਉਹ ਪਾਣੀ ਵਿੱਚ ਰਹਿ ਜਾਂਦਾ ਫੁੱਲਾਂ ਦੇ, ਉਹ ਛੱਡੇ, ਤਾਂ ਕਰਕੇ ਸਬਜ਼ੀ ਫਿਰ ਉਹ ਗੋਭੀ ਦੀ ਵਧੀਆ ਬਣਦੀ ਆ। ਅਤੇ ਜਿਹੜਾ ਵੀ ਬਹਾਰ ਹੋਵੇ ਸਬਜ਼ੀ ਦੀ ਉਹੀ ਵਧੀਆ ਲੱਗਦੀ ਆ, ਟੇਸਟੀ ਲੱਗਦੀ ਆ। ਅਤੇ ਕਿਚਨ ਦੇ ਵਿੱਚ ਹਜੇ ਨਹੀਂ ਕੰਮ ਕਰਵਾਇਆ ਸੀ, ਅਲਮਾਰੀਆਂ ਨਹੀਂ ਬਣਵਾਈਆਂ, ਇਸ ਕਰਕੇ ਨਾ ਡੱਬੇ ਬਹੁਤ ਜਗ੍ਹਾ ਜਗ੍ਹਾ ਖਿਲਰੇ ਸੀ। ਅਤੇ ਮੈਂ ਤਾਂ ਪਹਿਲਾਂ ਵੀ ਗੱਲ ਕੀਤੀ ਕਿ ਮੈਂ ਮੀਸ਼ੋ ਤੋਂ ਸਮਾਨ ਮੰਗਵਾਉਂਦੀ ਹਾਂ, ਅਤੇ ਮੈਂ ਉੱਥੇ ਵੇਖਿਆ ਸੀ ਇਹ ਇੱਕ ਨਾ ਕੋਰਨਰ, ਕੋਰਨਰ ਨਹੀਂ, ਇੱਕ ਮਤਲਬ ਬਣਿਆ ਸੀ ਲੱਕੜ ਦਾ ਅਤੇ ਸਲੈਪਾਂ ਬਣੀਆਂ ਵਿੱਚ ਡੱਬੇ ਰੱਖਣ ਵਾਸਤੇ। ਮੈਂ ਕਿੰਨੇ ਟਾਈਮ ਦਾ ਇਹ ਵੇਖਦੀ ਸੀ, ਜਦੋਂ ਵੀ ਖੋਲ੍ਹਦੀ ਉਦੋਂ ਵੇਖਦੀ ਸੀ, ਮੈਨੂੰ ਬਹੁਤ ਵਧੀਆ ਲੱਗਦਾ ਸੀ। ਅਤੇ ਮੈਂ ਫਿਰ ਇੱਕ ਮੰਗਵਾ ਲਿਆ, ਔਡਰ ਕਰ ਲਿਆ ਮੈਂ, ਕਿਉਂਕਿ ਮੈਂ ਵੇਖਿਆ, ਕਿੰਨੀ ਵਾਰੀ ਵੇਖਿਆ, ਕਿੰਨੇ ਲੋਕਾਂ ਨੇ ਮੰਗਵਾਇਆ ਅਤੇ ਵਧੀਆ ਦੱਸਿਆ ਕਿ ਬਹੁਤ ਵਧੀਆ ਚੀਜ਼ ਆ। ਬਾਕੀ ਵੇਖੋ ਜੀ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਆ, ਅਤੇ ਆਪਾਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਰਖਦੇ ਰਹਿੰਦੇ ਹਾਂ। ਅਤੇ ਨਾਲ ਅਲਮਾਰੀਆਂ ਨਾ ਬਣਨ ਕਰਕੇ ਨਾ ਡੱਬਿਆਂ ਦਾ ਬਹੁਤ ਖਲਾਰਾ ਸੀ। ਇੱਕ ਮੈਂ ਇਹ ਮੰਗਵਾ ਲਿਆ, ਬਾਅਦ ਵਿੱਚ ਆਪਾਂ ਕਿਚਨ ਵਿੱਚ ਲਗਾਇਆ, ਉਹਦੀ ਮੈਂ ਵੀਡੀਓ ਵੀ ਬਣਾਵਾਂਗੀ, ਬਣਾ ਕੇ ਪਾਵਾਂਗੀ, ਕਿਉਂਕਿ ਮੈਂ ਨਾ ਡੱਬੇ ਵੀ ਔਡਰ ਕੀਤੇ ਨੇ ਇੱਕੋ ਜਿਹੇ, ਡੱਬੇ ਵੀ ਖਰਾਬ ਹੋ ਗਏ ਨੇ, ਡੱਬੇ ਕਾਫੀ ਟਾਈਮ ਦੇ ਨੇ। ਅਤੇ ਉਹ ਨਾ ਜਿਵੇਂ ਮਤਲਬ ਕਿ ਮੈਂ ਕੋਈ ਵੀ ਡੱਬਾ ਜਦੋਂ ਖਾਲੀ ਹੋ ਜਾਂਦਾ ਨਾ, ਕੋਈ ਵੀ ਦਾਲ ਮਸਾਲਾ ਖਤਮ ਹੋ ਜਾਂਦਾ, ਮੈਂ ਇੱਕ ਵਾਰੀ ਉਹਨੂੰ ਸਾਫ਼ ਕਰ ਦੇਣੀ ਧੋ ਕੇ ਸਾਬਣ ਦੇ ਨਾਲ, ਉਹ ਤਾਂ ਸਾਰੇ ਹੀ ਕਰਦੇ ਨੇ, ਪਰ ਮੈਂ ਦੱਸਦੀ ਕਿ ਮੈਂ ਉਦੋਂ ਨਾਲ ਹੀ ਉਹਨੂੰ ਧੋ ਕੇ ਸਾਬਣ ਨਾਲ ਫਿਰ ਹੀ ਉਹਦੇ 'ਚ ਦਾਲ ਪਾਉਂਦੀ, ਮਸਾਲਾ ਪਾਉਂਦੀ ਹਾਂ।
ਅਤੇ ਉਹ ਥੋੜ੍ਹੇ ਨਾ ਹੁਣ ਖਰਾਬ ਜਿਹੇ ਹੋਏ ਅਤੇ ਮੈਨੂੰ ਇਹ ਕਿ ਮੈਂ ਇਹ ਸਟੈਂਡ ਨਵਾਂ ਮੰਗਵਾਇਆ, ਸਾਰਾ ਸਮਾਨ ਇਹਦਾ ਨਾਲ ਹੀ ਆਇਆ ਵਾ, ਜਿਹੜੇ ਪੇਚ ਨੇ ਵਿੱਚ ਲੱਗਣੇ ਨੇ, ਸਾਰਾ ਸਮਾਨ ਨਾਲ ਹੀ ਆਇਆ ਅਤੇ ਬਹੁਤ ਹੀ ਵਧੀਆ ਅਤੇ ਸਾਰੀ ਰਸੋਈ ਕਲੋਜ਼ ਹੋ ਗਈ ਆ। ਇਹ ਨਾ ਡੂਮਣੇ ਦੀਆਂ ਮੱਖੀਆਂ ਲੱਗੀਆਂ ਸਾਹਮਣੇ, ਬਹੁਤ ਡੂਮਣਾ ਇੱਥੇ ਲੱਗਿਆ ਵਾ। ਪਾਥੀਆਂ ਚਾਰ ਪੰਜ ਤੋੜੇ ਇੱਥੋਂ ਭਰ ਕੇ ਰੱਖ ਲਏ ਸੀ ਅਤੇ ਥੱਲਿਓਂ ਨਿਕਲ ਆਈਆਂ ਅਤੇ ਛਿੜ ਗਈਆਂ। ਇੱਥੇ ਗੀਰਾ ਲਾਉਣਾ ਸੀ, ਜਿਹੜੀਆਂ ਆਪਾਂ ਪਾਥੀਆਂ ਉੱਪਰ ਰੱਖੀਆਂ ਨੇ ਨਾ, ਉਹ ਵਾਲੀਆਂ ਪਾਥੀਆਂ ਇੱਥੇ ਲਾਉਣੀਆਂ ਸੀ, ਕਿਉਂਕਿ ਬਾਅਦ 'ਚ ਇੱਥੇ ਤੂੜੀ ਪੈ ਜਾਂਦੀ ਹੈ ਅਤੇ ਤੂੜੀ ਦੇ ਥੱਲੇ ਗੀਰਾ ਆ ਜਾਂਦਾ। ਫਿਰ ਬਾਅਦ ਜਦੋਂ ਡੰਗਰ ਆਪਾਂ ਬੰਨ੍ਹਦੇ ਹਾਂ, ਉਹਨਾਂ ਟਾਈਮ ਤੱਕ ਇੱਥੋਂ ਤੂੜੀ ਖਤਮ ਹੋ ਜਾਂਦੀ ਹੈ। ਥੋੜ੍ਹੀਆਂ ਕੁ ਪਾਥੀਆਂ ਤੋੜਿਆਂ ਵਿੱਚ ਪਾ ਕੇ ਰੱਖ ਲਈਆਂ ਸੀ ਅਤੇ ਜਦੋਂ ਜ਼ਰੂਰਤ ਉੱਥੇ ਸਾਹਮਣੇ ਨਾ ਪੌੜੀਆਂ ਥੱਲੇ ਮੈਂ ਤੋੜੇ ਰੱਖ ਦਿੰਦੀ ਹਾਂ, ਉੱਥੇ ਹੀ ਭਿੱਜ ਭਿੱਜ ਜਾਂਦੇ ਨੇ, ਉੱਥੇ ਵਿਚਾਰੇ ਸੁੱਕ ਜਾਂਦੇ ਨੇ ਅਤੇ ਬਾਲ ਲੈਂਦੀਆਂ ਮੈਂ ਪਾਥੀਆਂ, ਫਿਰ ਇਹ ਬਲ ਹੀ ਜਾਂਦੀਆਂ ਨੇ ਤਕਰੀਬਨ। ਅਤੇ ਹੋਰ ਥੋੜ੍ਹੇ ਥੋੜ੍ਹੇ ਭਰਾਂਗੇ। ਹੁਣ ਇਹ ਵੇਖਣ ਡਏ ਕਿ ਇੱਥੇ ਡੂਮਣਾ ਲੱਗਾ, ਜੇ ਤਾਂ ਆਪਾਂ ਇਹ ਡੂਮਣੇ ਨੂੰ ਵੈਸੇ ਤਾਂ ਅੱਗ ਬਾਲੀਏ ਜਾਂ ਪਾਣੀ ਪੂਣੀ ਸੁੱਟੀਏ, ਮਾਰ ਦਈਏ ਮੱਖੀਆਂ ਨੂੰ, ਉਡਾ ਵੀ ਦਈਏ, ਪਰ ਸਾਡਾ ਦਿਲ ਨਹੀਂ ਕੀਤਾ ਕਿਉਂਕਿ ਵਿੱਚ ਨਾ ਛੋਟੇ ਛੋਟੇ ਬੱਚੇ ਸੀ। ਅਸੀਂ ਵੇਖਿਆ ਕਿ ਬੱਚੇ ਨੇ ਛੱਤੇ ਦੇ ਵਿੱਚ ਲੱਗੇ ਨੇ ਅਤੇ ਜੇ ਆਪਾਂ ਜੇ ਪਾਣੀ ਪਾਵਾਂਗੇ, ਦਵਾਈ ਪਾਵਾਂਗੇ ਤਾਂ ਉਹ ਮੱਖੀਆਂ ਮਰ ਜਾਣਗੀਆਂ ਅਤੇ ਬੱਚੇ ਵੀ ਮਰ ਜਾਣਗੇ। ਅਤੇ ਸੱਚੀ ਮੈਂ ਸਾਡਾ ਦਿਲ ਨਹੀਂ ਕਰਦਾ ਇਸ ਤਰ੍ਹਾਂ ਕਰਨ ਨੂੰ, ਪਾਪ ਕਰਨ ਨੂੰ ਇੰਨਾ। ਅਤੇ ਤਾਂ ਕਰਕੇ ਨਾ ਆਪਾਂ ਉਹਦੇ ਉੱਤੇ ਹੀ ਲਾ ਦਿੱਤਾ ਸੀ ਗੀਰਾ। ਕੁਛ ਪਾਥੀਆਂ ਮੰਮੀ ਇਕੱਠੀਆਂ ਕਰ ਗਏ ਨੇ, ਕੁਛ ਕਰਨ ਵਾਲੀਆਂ ਸਾਰੀਆਂ ਬਿਲਕੁਲ ਸੁੱਕੀਆਂ ਨੇ। ਮੰਮੀ ਕੁਛ ਇਕੱਠੀਆਂ ਕਰ ਗਏ ਸੀ ਅਤੇ ਕੁਛ ਮੈਂ ਉੱਪਰ ਆਈ, ਫਿਰ ਮੈਂ ਇਹ ਇਕੱਠੀਆਂ ਨਹੀਂ ਸੀ ਕੀਤੀਆਂ, ਫਿਰ ਇੱਦਾਂ ਹੀ ਇਹਨਾਂ ਨੂੰ ਥੱਲੇ ਲਾ ਲਿਆ ਕਿਉਂਕਿ ਬਹੁਤ ਸੁੱਕ ਗਈਆਂ ਨੇ ਪਾਥੀਆਂ। ਅਤੇ ਇੱਦਾਂ ਹੀ ਫਿਰ ਇਹਨਾਂ ਨੂੰ ਥੱਲੇ ਲਾ ਲਿਆ ਸੀ ਸਾਰੀਆਂ ਨੂੰ ਅਤੇ ਕੁਛ ਕੁ ਤਾਂ ਮੈਂ ਲਾ ਲਈਆਂ ਅਤੇ ਉਦੋਂ ਬਾਅਦ ਮੈਂ ਵੀਡੀਓ ਨਹੀਂ ਬਣਾਈ। ਜੇ ਮੈਂ ਵੀਡੀਓ ਬਣਾਉਂਦੀ ਤੁਸੀਂ ਵੇਖਦੇ। ਇੱਥੋਂ ਮੈਂ ਨਾ ਲਾਈਆਂ, ਉਹ ਪਰੇ ਜਿਹੜੀਆਂ ਪਈਆਂ ਨਾ ਪਾਥੀਆਂ, ਉਹ ਅਰਨਬ ਨੇ ਨਾਲ ਲਵਾਈਆਂ ਸੀ ਮੇਰੇ। ਅਤੇ ਥੱਲੇ ਨਾ ਭੱਜੀ ਫਿਰਦੀ ਸੀ ਕੱਟੀ, ਉਹਨੂੰ ਹੀ ਖੁੱਲ੍ਹੀ ਛੱਡ ਦਿੰਦੇ ਹਾਂ। ਅਤੇ ਜਦੋਂ ਉਹ ਭੱਜੀ ਫਿਰਦੀ, ਉਹ ਗਾਂਹ ਆ ਕੇ ਵੇਖਣ ਬਹਿੰਦੀ ਕਿ ਪਾਥੀਆਂ ਇਹ ਮਤਲਬ ਕੀ ਆ, ਉਹਨੂੰ ਕੀ ਪਤਾ ਕਿ ਪਾਥੀਆਂ ਨੇ। ਅਤੇ ਇੱਕ ਪਾਥੀ ਉਹਦੇ ਵੱਜੀ ਨਾ, ਬੜੀ ਭੱਜ ਕੇ ਦੂਜੇ ਬੰਨੇ ਨੂੰ ਗਈ ਏ। ਅਤੇ ਮੈਂ ਇੱਧਰ ਵੇਖ, ਹੁਣ ਇਹਨੇ ਨਾ ਇਹਦੇ ਵੱਜ ਜਾਣੀ ਪਾਥੀ ਅਤੇ ਇਹਨੇ ਭੱਜਣਾ ਵਾ। ਇਹ ਇਹ ਮੱਝ ਸਾਡੇ ਕੋਲ ਬੜੀ ਵਧੀਆ ਸੀ, ਉਹਦੀ ਇੱਕ ਝੋਟੀ ਤਿਆਰ ਹੋ ਗਈ ਆ, ਸ਼ਾਇਦ ਹੁਣ ਬਣ ਹੀ ਜਾਵੇ ਛੇਤੀ, ਅਤੇ ਇਹ ਦੂਸਰੀ ਕੱਟੀ ਆ ਉਹਦੀ। ਅਤੇ ਗਾਂ ਸੁੱਖ ਨਾਲ ਫੇਰ ਉਹ ਸੂਣ ਵਾਲੀ ਆ। ਅਤੇ ਇਹ ਇੰਨੀਆਂ ਕੁ ਮੈਂ ਸੁੱਟੀਆਂ, ਫਿਰ ਅਰਨਬ ਨੇ ਮੈਨੂੰ ਦੂਰੋਂ ਘਰੋਂ ਵੇਖ ਲਿਆ ਵੀ ਮੰਮਾ ਚੜ੍ਹੇ ਨੇ ਅਤੇ ਪਾਥੀਆਂ ਸੁੱਟਣ ਡੇ। ਇੱਦਾਂ ਸੁੱਟਦਿਆਂ ਵੇਖਿਆ ਨਾ, ਕਹਿੰਦਾ ਤੁਸੀਂ ਪਰੇ ਹੋ ਜਾਓ, ਮੈਂ ਤਾਂ ਵੀਡੀਓ ਬਣਾਉਂਦੀ ਅਤੇ ਤੁਸੀਂ ਵੇਖਦੇ। ਭੱਜਾ ਹੀ ਫਿਰਦਾ ਸੀ, ਪਾਥੀਆਂ ਸੁੱਟਣ ਡਿਆ ਸੀ, ਸੁੱਟਦਾ ਸੀ ਉਹ। ਅਤੇ ਮੈਂ ਵੀਡੀਓ ਨਹੀਂ ਬਣਾਈ, ਮੈਂ ਨਾ ਫੋਨ ਘਰ ਭੇਜਤਾ ਸੀ, ਮੈਂ ਕਿਹਾ ਲੈ ਜਾਓ, ਮੈਂ ਫੋਨ ਕੀ ਕਰਨਾ, ਮੈਂ ਕੰਮ ਕਰ ਲਾਂ। ਬਾਅਦ ਵਿੱਚ ਮੈਨੂੰ ਬੜਾ ਹੋਇਆ, ਮੈਂ ਕਿਹਾ ਮੇਰੇ ਕੋਲ ਹੁੰਦਾ ਨਾ ਫੋਨ ਅਤੇ ਮੈਂ ਇਹਦੀ ਵੀਡੀਓ ਬਣਾਉਂਦੀ। ਅਤੇ ਫਿਰ ਇੱਧਰਲੀ ਸਾਈਡ 'ਤੇ ਨਾ ਸਬਜ਼ੀਆਂ ਭਰਨ ਵਾਸਤੇ ਅਸੀਂ ਇੱਕ ਟੈਂਕੀ ਦਾ ਕਨੈਕਸ਼ਨ ਦਿੱਤਾ ਆ ਅਤੇ ਟੈਪ ਲਵਾਈ ਆ, ਉੱਥੋਂ ਆਪਾਂ ਸਬਜ਼ੀਆਂ ਭਰ ਲੈਂਦੇ ਹਾਂ।
ਉੱਥੇ ਪਾਈਪ ਲੱਗੀ ਹੈ, ਮੈਂ ਵਿਹੜਾ ਕਈ ਵਾਰੀ ਇੱਧਰੋਂ ਧੋ ਲੈਂਦੀ, ਕਈ ਵਾਰੀ ਉੱਧਰੋਂ ਮੰਮੀ ਹੋਣਾਂ ਵੱਲੋਂ, ਉੱਧਰੋਂ ਛੋ ਦੂਜਿਆਂ ਵੱਲੋਂ ਕਿ ਨਹੀਂ, ਉੱਧਰੋਂ ਮੋਟਰ ਤੋਂ ਧੋ ਲੈਂਦੀ ਹਾਂ ਕਈ ਵਾਰੀ ਪਾਈਪ, ਕਿਉਂਕਿ ਮੋਟਰ ਸਾਡੀ ਇਕੱਠੀ ਆ ਨਾ, ਇੱਕ ਹੀ ਮੋਟਰ ਆ, ਟੈਂਕੀਆਂ ਅਸੀਂ ਵੱਖੋ ਵੱਖ ਰੱਖੀਆਂ ਨੇ, ਮੋਟਰ ਇੱਕ ਹੀ ਆ। ਉੱਥੇ ਪਾਈਪ ਪੱਕੀ ਲੱਗੀ ਹੁੰਦੀ ਹੈ ਅਤੇ ਉਹ ਫਿਰ ਕਈ ਵਾਰੀ ਮੈਂ ਉਸ ਪਾਈਪ ਤੋਂ ਵਿਹੜਾ ਧੋ ਲੈਂਦੀ, ਕਈ ਵਾਰੀ ਮੈਂ ਇੱਧਰਲੀ ਪਾਈਪ ਤੋਂ ਵਿਹੜਾ ਧੋ ਲੈਂਦੀ ਹਾਂ। ਅਤੇ ਇਹਨੂੰ ਪਤਾ ਨਹੀਂ ਕਿੱਥੋਂ ਖਿਆਲ ਆ ਗਿਆ ਅਤੇ ਮੈਂ ਮੈਨੂੰ ਲੱਗਦਾ ਕਿ ਬਾਹਰ ਇਹਨੇ ਆਪਣੇ ਚਾਚੂ ਨੂੰ ਵੇਖਿਆ ਟਰੈਕਟਰ ਧੋਂਦਿਆਂ, ਕਿਉਂਕਿ ਹੁਣ ਤੂੜੀ ਦਾ ਅਗਾਂਹ ਸ਼ੁਰੂ ਹੋ ਗਿਆ ਨਾ ਅਤੇ ਰੀਪਰ ਵਗੈਰਾ ਉਹਨਾਂ ਨੇ ਬਾਹਰ ਕੱਢਣੇ ਆ ਅਤੇ ਟਰਾਲੀਆਂ ਟਰੂਲੀਆਂ, ਅਤੇ ਉਹ ਕੁਛ ਧੋਣ ਕਰਨ ਡਿਆ ਹੋਣੇ ਅਤੇ ਵੇਖ ਕੇ ਆਇਆ ਅਤੇ ਇਹਨੂੰ ਇਹ ਕਿ ਮੈਂ ਆਪਣਾ ਟਰੈਕਟਰ ਵੀ ਧੋਣਾ, ਅਤੇ ਇਹਨੇ ਬਸ ਜਿੱਦ ਕੀਤੀ ਅਤੇ ਕਢਾਇਆ। ਅਤੇ ਆਪਾਂ ਨਾ ਪੈਂਚਵੀਂ ਪੈਂਚਵੀਂ ਦੀ ਵੀਡੀਓ ਆ, ਪੈਂਚਵੀਂ ਲੰਘੀ ਨੂੰ ਤਾਂ ਕਿੰਨੇ ਦਿਨ ਹੋ ਗਏ ਆ। ਅਤੇ ਮੈਂ ਨਾ ਸਾਲ ਦੇ ਵਿੱਚ ਕਿ ਵਿੱਚ ਵਿੱਚ ਪੈਂਚਵੀਂ ਜਾਂਦੀ ਹਾਂ ਮੱਥਾ ਟੇਕਣ, ਅਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਆ ਅਤੇ ਆਪਾਂ ਇੱਕ ਵਾਰੀ ਮੱਥਾ ਟੇਕ ਆਈਏ, ਹੈ ਨਾ। ਅਤੇ ਉੱਥੇ ਫਿਰ ਮੈਂ ਅਸੀਂ ਗਏ ਮੋਟਰਸਾਈਕਲ 'ਤੇ ਆਪਾਂ ਚੱਲ ਗਏ, ਕਿਉਂਕਿ ਬੱਚਿਆਂ ਨੇ ਨਾਲ ਜਾਣਾ ਹੁੰਦਾ, ਫਿਰ ਆਪਾਂ ਗੱਡੀ ਲੈ ਜਾਂਦੇ। ਅਤੇ ਮੈਂ ਕਿਹਾ ਚਲੋ ਮੋਟਰਸਾਈਕਲ 'ਤੇ ਹੀ, ਇਹ ਕਹਿੰਦੇ ਚਲੇ ਚੱਲਦੇ ਹਾਂ। ਉੱਥੇ ਫਿਰ ਆਪਾਂ ਗਏ ਅਤੇ ਇਹ ਗੁਰਦੁਆਰਾ ਸਾਹਿਬ ਛੇ ਹੱਟਾਂ, ਮਤਲਬ ਇੱਥੇ ਛੇ ਹੱਟਾਂ ਨੇ। ਜਿਹੜਾ ਖੂਹ ਆ, ਮੈਂ ਅੱਗੇ ਵੀਡੀਓ ਵਿੱਚ ਤੁਹਾਨੂੰ ਖੂਹ ਵੀ ਵਿਖਾਵਾਂਗੀ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਜਦੋਂ ਹੋਇਆ ਸੀ, ਇਹ ਗੁਰਦੁਆਰਾ ਸਾਹਿਬ ਉਦੋਂ ਬਣਿਆ ਸੀ, ਉਦੋਂ ਇਸ ਜਗ੍ਹਾ 'ਤੇ ਮੈਂ ਇਤਿਹਾਸ ਪੜ੍ਹਿਆ ਸੀ, ਇਤਿਹਾਸ ਮੇਰੇ ਤੋਂ ਪੂਰੀ ਤਰ੍ਹਾਂ ਨਹੀਂ ਪੜ੍ਹਿਆ ਗਿਆ। ਅਤੇ ਇਹ ਜਿਹੜਾ ਮਤਲਬ ਸ਼ੀਸ਼ੇ ਦੇ ਵਿੱਚ ਇਸ ਟਾਈਮ ਇੱਥੇ ਇਤਿਹਾਸ ਲਿਖਿਆ ਆ, ਇਤਿਹਾਸ ਮੈਂ ਅੱਧਾ ਪੜ੍ਹਿਆ ਸੀ। ਅਤੇ ਮਤਲਬ ਉਹ ਸ਼ੀਸ਼ੇ ਦੇ ਵਿੱਚ ਛੇ ਹੱਟਾਂ ਨੇ ਅਤੇ ਉਹ ਛੇ ਹੀ ਜਿਹੜੀਆਂ ਸੀ ਚੱਲਦੀਆਂ ਸੀ। ਇੱਦਾਂ ਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਹੋਇਆ ਸੀ, ਉਦੋਂ ਇੱਥੇ ਸੋਕਾ ਬਹੁਤ ਪਿਆ ਸੀ ਅਤੇ ਉਦੋਂ ਇਹ ਖੂਹ ਖੂਹ ਪੁੱਟਿਆ ਗਿਆ ਸੀ ਅਤੇ ਇੱਥੇ ਛੇ ਹੱਟਾਂ ਲਾਈਆਂ ਗਈਆਂ ਅਤੇ ਉਹ ਛੇ ਦੀਆਂ ਛੇ ਚੱਲਦੀਆਂ ਨੇ। ਅਤੇ ਇਹ ਜਲ ਮਤਲਬ ਪਹਿਲਾਂ ਤਾਂ ਇੱਥੋਂ ਆਪਾਂ ਪਹਿਲਾਂ ਵਹਿੰਦੇ ਰਹੇ ਕਿ ਇੱਥੋਂ ਪੀਂਦੇ ਰਹੇ ਹਾਂ ਜਲ, ਪਰ ਹੁਣ ਇਹਨੂੰ ਕਵਰ ਕਰ ਦਿੱਤਾ ਸ਼ੀਸ਼ਿਆਂ ਦੇ ਵਿੱਚ ਅਤੇ ਦੂਜੇ ਬੰਨੇ ਟੂਟੀਆਂ ਦੇ ਵਿੱਚ ਜਿਹੜਾ ਜਲ ਆ ਉਹ ਜਾਂਦਾ ਆ ਅਤੇ ਸੰਗਤ ਇਸ਼ਨਾਨ ਕਰਕੇ ਫਿਰ ਇੱਥੋਂ ਜਿਹੜਾ ਟੂਟੀਆਂ ਦੇ ਵਿੱਚ, ਇਹ ਜਿਹੜਾ ਟੂਟੀਆਂ ਦੇ ਵਿੱਚ ਜਲ ਇੱਥੋਂ ਜਲ ਦੀਆਂ ਬੋਤਲਾਂ ਕੈਨੀਆਂ ਭਰ ਕੇ ਲੈ ਕੇ ਜਾਂਦੇ ਨੇ ਘਰ। ਅਤੇ ਪੈਂਚਵੀਂ ਲੱਗਦੀ ਹੈ ਇੱਥੇ, ਪੈਂਚਵੀਂ 'ਤੇ ਬਹੁਤ ਜ਼ਿਆਦਾ ਸ ਸੰਗਤ ਹੁੰਦੀ ਅਤੇ ਬਸੰਤ ਪੈਂਚਵੀਂ ਲੱਗਦੀ ਹੈ ਇੱਥੇ ਜਦੋਂ, ਉਦੋਂ ਤਾਂ ਸੰਗਤ ਬਹੁਤ ਹੀ ਜ਼ਿਆਦਾ ਹੁੰਦੀ ਆ। ਅਤੇ ਆਪਾਂ ਮੱਥਾ ਟੇਕਣ ਤੋਂ ਬਾਅਦ ਇੱਥੇ ਨਾ ਫਲ ਦਾ ਪ੍ਰਸ਼ਾਦ ਮਿਲਦਾ, ਅਰਦਾਸ ਕਰਵਾਉਂਦੀ ਸੰਗਤ ਅੰਦਰ, ਅਤੇ ਉਹ ਜਿਹੜਾ ਫਿਰ ਫਲ ਆ ਨਾ ਉਹ ਇੱਥੇ ਬਾਹਰ ਆ ਭੇਜ ਦਿੰਦੇ ਨੇ, ਕੁਛ ਜਿਹੜਾ ਬਚ ਜਾਂਦਾ ਅਤੇ ਫਿਰ ਉਹ ਸੰਗਤ ਇਸ ਤਰ੍ਹਾਂ ਲਾਈਨ ਦੇ ਵਿੱਚ ਫਲ ਦਾ ਪ੍ਰਸ਼ਾਦ ਉਹ ਦੇ ਦਿੰਦੇ ਨੇ। ਅਤੇ ਇਹ ਪੂਰਾ ਗੁਰਦੁਆਰਾ ਸਾਹਿਬ ਆ, ਇੱਧਰ ਵੇਖੋ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ। ਅਤੇ ਭੈਣਾਂ ਵੀਰ ਮੰਗਦੀਆਂ ਨੇ, ਮਾਵਾਂ ਪੁੱਤ ਮੰਗਦੀਆਂ, ਦਾਦੀਆਂ ਪੋਤਰੇ ਅਤੇ ਭੂਆ ਭਤੀਜੇ ਮੰਗਦੀਆਂ, ਅਤੇ ਹਰ ਚੜ੍ਹਦੀ ਕਲਾ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਅਸੀਂ ਮੰਗਣ ਜਾਂਦੇ ਹਾਂ, ਸਤਿਗੁਰ ਦੇ ਕੋਲੋਂ ਹੀ ਮੰਗਣਾ।
ਜੇ ਗੁਰੂ ਭਾਂਡੇ ਭਰੇ ਨਾ ਤੇ ਖਾਲੀ ਕੋਈ ਨਹੀਂ ਕਰ ਸਕਦਾ, ਅਤੇ ਸਭ ਦੇ ਉਹੋ ਹੀ ਭਰੇ। ਪਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਅਤੇ ਆਪਾਂ ਇੱਧਰ ਲੰਗਰ ਵੱਲ ਗਏ ਸੀ ਅਤੇ ਇੱਥੇ ਇੱਕ ਨਾ ਭੈਣ ਜੋੜਿਆਂ ਦੀ ਸੇਵਾ ਕਰ ਰਹੇ ਸੀ ਬੈਠੇ। ਮੈਂ ਥੋੜ੍ਹੀ ਕੁ ਵੀਡੀਓ ਬਣਾਈ, ਮੈਨੂੰ ਹੱਕ ਨਹੀਂ ਸੀ ਉਹਨਾਂ ਨੂੰ ਵੀਡੀਓ ਬਣਾਉਣ ਦਾ, ਪਰ ਮੈਨੂੰ ਚੰਗਾ ਲੱਗਾ। ਉਹਨਾਂ ਨੇ ਸਿਰ 'ਤੇ ਕੇਸਕੀ ਕੀਤੀ ਹੈ ਅਤੇ ਸੇਵਾ ਕਰ ਰਹੇ ਨੇ, ਜੋੜਿਆਂ ਦੀ ਸੇਵਾ ਕਰ ਰਹੇ ਨੇ। ਤਾਂ ਫਿਰ ਬਾਅਦ ਵਿੱਚ ਨਾ ਅਸੀਂ ਇੱਧਰ ਬਾਹਰ ਆ ਗਏ ਅਤੇ ਇੱਥੇ ਨਾ ਸੇਲਾਂ ਲੱਗੀਆਂ ਹੁੰਦੀਆਂ, ਹਰ ਚੀਜ਼ ਦੀਆਂ ਸੇਲਾਂ ਲੱਗੀਆਂ ਹੁੰਦੀਆਂ। ਮੇਰੇ ਹੱਥ ਵਿੱਚ ਹਾਰ ਵੇਖਿਆ ਤੁਸੀਂ? ਇੱਕ ਭੈਣ ਨੇ ਨਾ ਮੰਗਣ ਵਾਸਤੇ ਆਉਂਦੇ, ਉਹਨਾਂ ਨੇ ਮੇਰੇ ਗਲ ਦੇ ਵਿੱਚ ਹਾਰ ਪਾ ਦਿੱਤਾ ਅਤੇ ਮੈਨੂੰ ਕਹਿੰਦੇ ਕਿ ਤੈਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਹ ਫਿਰ ਪੈਸੇ ਮੰਗਦੇ ਨੇ ਨਾ, ਪੈਸੇ ਮੈਂ ਦਿੱਤੇ ਸੀ ਉਹਨਾਂ ਨੂੰ। ਅਤੇ ਫਿਰ ਆਪਾਂ ਉੱਥੋਂ ਉਹ ਸਵੀਟ ਕੋਰਨ ਲੈ ਅਤੇ ਥੋੜ੍ਹਾ ਸਮਾਨ ਵੀ ਮੈਂ ਲਿਆ ਸੀ, ਉਹ ਵੀ ਵੀਡੀਓ ਮੈਂ ਬਣਾਈ ਆ, ਉਹ ਨੈਕਸਟ ਬਲੋਗ ਵਿੱਚ ਵੀਡੀਓ ਪਾਉਂਗੀ। ਇੱਥੇ ਨਾ ਸੇਲਾਂ ਲੱਗੀਆਂ ਹੁੰਦੀਆਂ ਨੇ, ਦਸ ਰੁਪਏ ਦੀ, ਵੀਹ ਰੁਪਏ ਦੀ, ਪੰਜਾਹ ਰੁਪਏ ਦੀ, ਸੌ ਰੁਪਏ ਦੀ ਚੀਜ਼, ਹੱਦ ਇੱਥੇ ਸੌ ਰੁਪਏ ਦੀ ਚੀਜ਼ ਹੁੰਦੀ ਹੈ। ਅਤੇ ਇਹ ਪਤੀਸਾ ਸੀ। ਇਹ ਪਤੀਸਾ ਜਿਹੜਾ ਘਰਾਂ ਦੇ ਵਿੱਚ ਮਤਲਬ ਪਹਿਲਾਂ ਆਪਾਂ ਛੋਟੇ ਹੁੰਦੇ ਤੇ ਲੈ ਕੇ ਆਉਂਦੇ ਹੁੰਦੇ ਸੀ ਭਾਂਡਿਆਂ ਵਾਲੇ, ਅਤੇ ਆਰਾਮ ਨਾਲ ਦੋ ਚਾਰ ਰੁਪਏ ਦਾ ਕਿੰਨਾ ਪਤੀਸਾ ਆ ਜਾਂਦਾ। ਹੁਣ ਮੈਂ ਵੇਖਣ ਡਈ ਸੀ ਪੰਜਾਹ ਰੁਪਏ ਦਾ। ਉਹ ਉਹ ਜਦੋਂ ਆਪਾਂ ਲੈਂਦੇ ਹੁੰਦੇ ਸੀ ਦੋ ਤਿੰਨ ਰੁਪਏ ਦਾ ਪਤੀਸਾ, ਇੱਕ ਦੋ ਰੁਪਏ ਦਾ ਪਤੀਸਾ ਅਸੀਂ ਲੈਂਦੇ ਹੁੰਦੇ ਸੀ, ਓਨਾ ਪਤੀਸਾ ਉਹ ਪੰਜਾਹ ਰੁਪਏ ਦਾ ਦੇ ਰਹੇ ਸੀ। ਅਤੇ ਮੈਂ ਵੀਡੀਓ ਥੋੜ੍ਹੀ ਬਣਾਈ ਕਿ ਵੇਖੋ ਟਾਈਮ ਟਾਈਮ ਦੀ ਗੱਲ ਹੈ। ਅਤੇ ਕੁਲਫੀਆਂ ਲੈ ਕੇ ਆਉਂਦੇ, ਮੈਨੂੰ ਕਹਿੰਦੇ ਕੁਲਫੀਆਂ ਖਾਣੀਆਂ, ਮੈਂ ਕਿਹਾ ਜਾਓ ਲੈ ਆਓ। ਅਤੇ ਇੱਕ ਆਪਣੇ ਲੈ, ਇੱਕ ਮੇਰੇ ਵਾਸਤੇ ਲਏ ਅਤੇ ਅਸੀਂ ਕੁਲਫੀਆਂ ਖਾ ਕੇ ਫਿਰ ਇੱਥੇ ਬਾਬਾ ਜੀ ਸ਼ਰਦਾਈ ਬਣਾਉਂਦੇ ਨੇ ਅਤੇ ਸਾਰੀ ਸੰਗਤ ਸ਼ਰਦਾਈ ਛਕਦੀ ਹੈ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸਪੋਰਟ ਕਰੋ ਜੀ, ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਜੀ ਰੱਖੇ, ਵਾਹਿਗੁਰੂ।